ਨਵਾਂ ਸ਼ਹਿਰ ਦੇ ਵਿੱਚ ਨਸ਼ਾ ਤਸਕਰ ਤੇ ਪੁਲਿਸ ਵਿਚਾਲੇ ਮੁੱਠਭੇੜ ਦੀ ਖਬਰ ਆ ਰਹੀ। ਮੁੱਠਭੇੜ ਦੌਰਾਨ ਨਸ਼ਾ ਤਸਕਰ ਦੇ ਲੱਤ ਦੇ ਵਿੱਚ ਗੋਲੀ ਵੱਜੀ ਹੈ। ਹਥਿਆਰਾਂ ਦੀ ਰਿਕਵਰੀ ਦੌਰਾਨ ਇਹ ਮੁੱਠਭੇੜ ਹੋਈ ਹੈ। ਮੁਲਜ਼ਮ ਨੇ ਰਿਕਵਰੀ ਵਾਲੀ ਪਿਸਤੌਲ ਦੇ ਨਾਲ ਪੁਲਿਸ ਦੇ ਉੱਪਰ ਫਾਇਰਿੰਗ ਵੀ ਕੀਤੀ। ਪੁਲਿਸ ਦੀ ਜਵਾਬੀ ਕਾਰਵਾਈ ਦੌਰਾਨ ਇਹ ਸ਼ਖਸ ਜ਼ਖਮੀ ਹੋ ਗਿਆ। ਨਵਾਂ ਸ਼ਹਿਰ ਦੇ ਵਿੱਚ ਹੋਈ ਹੈ ਮੁੱਠਭੇੜ। ਨਵਾਂ ਸ਼ਹਿਰ ਦੇ ਵਿੱਚ ਨਸ਼ਾ ਤਸਕਰ ਤੇ ਪੁਲਿਸ ਵਿਚਾਲੇ ਮੁੱਠਭੇੜ ਹੋਈ ਹੈ। ਮੁੱਠਭੇੜ ਦੌਰਾਨ ਨਸ਼ਾ ਤਸਕਰ ਦੇ ਲੱਤ ਦੇ ਵਿੱਚ ਗੋਲੀ ਵੱਜੀ। ਜੀ ਹਾਂ, ਅਜਿਹੀਆਂ ਕਈ ਵਾਰਦਾਤਾਂ, ਅਜਿਹੀਆਂ ਕਈ ਘਟਨਾਵਾਂ ਪਿਛਲੇ ਕਈ ਦਿਨਾਂ ਤੋਂ ਜਾਂ ਕਹੀਏ ਕਿ ਕਈ ਮਹੀਨਿਆਂ ਤੋਂ ਜਾਰੀ ਹਨ। ਗੈਂਗਸਟਰਾਂ ਦੀਆਂ ਲੱਤਾਂ ਤੋੜੀਆਂ ਜਾ ਰਹੀਆਂ, ਲੱਤਾਂ 'ਚ ਗੋਲੀਆਂ ਵੱਜ ਰਹੀਆਂ, ਤੜਾਤੜ ਹੋ ਰਹੇ ਐਨਕਾਊਂਟਰ। ਨਿਤ ਦਿਨ ਇੱਕ ਦੋ ਖਬਰਾਂ ਆਈ ਜਾਂਦੀਆਂ ਤੇ ਇੱਕ ਵਾਰ ਮੁੜ ਤੋਂ ਇਹ ਖਬਰ, ਪੁਲਿਸ ਦੀ ਜਵਾਬੀ ਕਾਰਵਾਈ ਦੌਰਾਨ ਇਹ ਨਸ਼ਾ ਤਸਕਰ ਵੀ ਜ਼ਖਮੀ ਹੋ ਗਿਆ, ਲੱਤ 'ਚ ਇਹਦੇ ਗੋਲੀ ਵੱਜੀ ਹੈ, ਪੁਲਿਸ ਨੇ ਹਿਰਾਸਤ 'ਚ ਲੈ ਲਿਆ। ਨਵਾਂ ਸ਼ਹਿਰ ਦੀ ਇਹ ਘਟਨਾ ਤੁਹਾਨੂੰ ਦੱਸ ਰਹੇ, ਜਿੱਥੇ ਪੁਲਿਸ ਅਤੇ ਇਸ ਸਮਗਲਰ ਵਿਚਾਲੇ ਹੋਇਆ ਐਨਕਾਊਂਟਰ। ਤੇ ਐਨਕਾਊਂਟਰ ਦੌਰਾਨ ਨਸ਼ਾ ਤਸਕਰ ਦੇ ਲੱਤ ਦੇ ਵਿੱਚ ਗੋਲੀ ਵੱਜਣ ਉਪਰੰਤ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ। ਫੋਰੈਂਸਿਕ ਦੀ ਟੀਮ ਮੌਕੇ ਤੇ ਪਹੁੰਚਦੀ ਨਜ਼ਰ ਆਈ। ਫੋਰੈਂਸਿਕ ਵੱਲੋਂ ਤੱਥ ਜੁਟਾਏ ਜਾ ਰਹੇ ਨੇ, ਪੜਤਾਲ ਕੀਤੀ ਜਾਵੇਗੀ। ਪਰ ਜੀ ਹਾਂ, ਪਰ ਇਹ ਮੁਲਜ਼ਮ ਪੁਲਿਸ ਨੇ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ।
ਇਹ ਜੀ ਇੱਕ ਐਫ ਆਈ ਆਰ ਨੰਬਰ ਚੁਤਾਲੀ ਥਾਣਾ ਸਿਟੀ ਨਵਾਂਸ਼ਹਿਰ ਚਾਰ ਮਾਰਚ ਨੂੰ ਹੋਈ ਸੀਗੀ। ਉਹਦੇ ਵਿੱਚ ਇੱਕ ਅਮਨ ਨੂੰ ਰਾਉਂਡ ਅਪ ਕਰਨ ਲਈ ਸੀਆਈਏ ਟੀਮ ਨੇ ਨਾਕਾ ਲਗਾਇਆ ਹੋਇਆ ਸੀ ਤੇ ਉਹਨੇ ਉਹ ਪੁਲਿਸ ਪਾਰਟੀ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ। ਉਸ ਦਿਨ ਉਹਦੇ ਕੋਲ ਵੈਪਨ ਵੀ ਸੀਗਾ, ਜਿਹਦੇ ਤਹਿਤ ਹੀ ਇਹ ਜਿਹੜੀ ਐਫ ਆਈ ਆਰ ਰਜਿਸਟਰ ਕੀਤੀ ਗਈ ਤੇ ਕੱਲ ਹੀ ਇਸ ਨੂੰ ਅਮਨ ਨੂੰ ਅਰੈਸਟ ਕੀਤਾ ਗਿਆ ਸੀ ਤੇ ਜਿਹੜਾ ਇਸ ਤੋਂ ਇੱਥੇ ਵੈਪਨ ਰਿਕਵਰੀ ਲਈ ਉਹਨੂੰ ਲਿਆਂਦਾ ਗਿਆ ਸੀਗਾ। ਤੇ ਜਦੋਂ ਪੁਲਿਸ ਪਾਰਟੀ ਉਹਨੂੰ ਵੈਪਨ ਰਿਕਵਰੀ ਲਈ ਇੱਥੇ ਲੈ ਕੇ ਆਈ ਤੇ ਉਹਨੇ ਜਿਹੜਾ ਇੱਥੇ ਵੈਪਨ ਦੱਬਿਆ ਸੀਗਾ, ਉਹਨੂੰ ਕੱਢ ਕੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹ ਜਿਹੜਾ ਐਸਐਚਓ ਦੀ ਗੱਡੀ ਦੇ ਉੱਤੇ ਫਾਇਰ ਲੱਗਿਆ ਤੇ ਰਿਟੈਲੀਏਸ਼ਨ ਦੇ ਵਿੱਚ ਜਦੋਂ ਪੁਲਿਸ ਪਾਰਟੀ ਨੇ ਫਾਇਰ ਕੀਤਾ ਤਾਂ ਜਿਹੜਾ ਉਹ ਅਮਨ ਹੈ ਉਹ ਇੰਜਰਡ ਹੋ ਗਿਆ। ਉਹਨੂੰ ਅਸੀਂ ਹਸਪੀਟਲ ਦੇ ਵਿੱਚ ਦਾਖਲ ਕਰਾਇਆ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜਾ ਇਹ ਅਮਨ ਹੈ, ਇਹ ਗੁੜੱਪੜ ਦਾ ਰਹਿਣ ਵਾਲਾ ਹੈ। ਇਹਦੇ ਖਿਲਾਫ ਟੋਟਲ ਗਿਆਰਾਂ ਮੁਕੱਦਮੇ ਦਰਜ ਹੈਗੇ ਨੇ, ਜਿਹਦੇ ਵਿੱਚੋਂ ਨੌਂ ਮੁਕੱਦਮੇ ਐਨਡੀਪੀਐਸ ਦੇ ਨੇ ਤੇ ਇਹ ਸਾਡੇ ਜ਼ਿਲ੍ਹੇ ਦਾ ਪੀਓ ਵੀ ਹੈਗਾ। ਇਹਦੀ ਲੈਗ ਤੇ ਇੰਜਰੀ ਹੋਈ ਹੈ ਜੀ। ਬਾਕੀ ਅਸੀਂ ਉਹਨੂੰ ਹੁਣੇ ਹਸਪੀਟਲ ਭੇਜਿਆ ਕਿਉਂਕਿ ਉਹ ਸੀਗਾ ਕਿ ਇਹਨੂੰ ਜਲਦੀ ਅਸੀਂ ਹਸਪੀਟਲ ਭੇਜ ਦਈਏ। ਉੱਥੇ ਜਾ ਕੇ ਜੋ ਡਾਕਟਰੀ ਮੁਆਇਨਾ ਹੋਏਗਾ, ਉਸ ਤੋਂ ਬਾਅਦ ਤੁਹਾਨੂੰ ਦੱਸ।